ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Ekam Vlog ਵਿੱਚ। ਹੋਰ ਸੁਣਾਓ ਜੀ, ਤੁਹਾਡੇ ਸਾਰਿਆਂ ਦੇ ਕੀ ਹਾਲ ਚਾਲ? ਮੇਰਾ ਹਾਲ ਚਾਲ ਵਧੀਆ। ਮਾਰਨਿੰਗ ਦਾ ਟਾਈਮ ਹੈ ਤੇ ਸਵੇਰੇ ਸਵੇਰੇ ਬਾਰਿਸ਼ ਸਟਾਰਟ ਹੋ ਚੁੱਕੀ ਹੈ। ਐਦਾਂ ਤਾਂ ਹੋ ਨਹੀਂ ਸਕਦਾ ਵੀ ਮੈਂ ਵਲੌਗ ਸਟਾਰਟ ਕਰਾਂ ਤੇ ਤੁਹਾਨੂੰ ਮੌਸਮ ਦਾ ਹਾਲ ਚਾਲ ਨਾ ਦੱਸਾਂ, ਬਾਰਿਸ਼ ਨਾ ਦਿਖਾਵਾਂ। ਅੱਜ ਕੱਲ੍ਹ ਅੰਬਾਲੇ ਦਾ ਮੌਸਮ ਹੈ ਨਾ ਜਿਹੜਾ, ਇੰਨਾ ਘੈਂਟ, ਇੰਨਾ ਘੈਂਟ ਹੈ ਨਾ, ਦੱਸ ਨਹੀਂ ਸਕਦੀ ਮੈਂ। ਡੇਲੀ ਬਾਰਿਸ਼, ਬਾਰਿਸ਼ ਤੋਂ ਬਾਅਦ ਫਿਰ ਠੰਡੀ ਠੰਡੀ ਹਵਾ ਚੱਲਦੀ ਰਹਿੰਦੀ ਹੈ, ਬੱਦਲਵਾਈ ਰਹਿੰਦੀ ਹੈ। ਗਰਮੀ ਤਾਂ ਬਿਲਕੁਲ ਗਾਇਬ ਹੋ ਚੁੱਕੀ ਹੈ, ਇੱਦਾਂ ਲੱਗ ਰਿਹਾ। ਪਰ ਪਿਛਲੇ ਤਕਰੀਬਨ ਕੋਈ 4-5 ਦਿਨ ਤੋਂ ਤਾਂ ਇੰਨਾ ਵਧੀਆ ਮੌਸਮ ਹੈ ਨਾ, ਇੰਨਾ ਵਧੀਆ ਦਿਲ ਲੱਗ ਰਿਹਾ ਹੈ। ਚਲੋ ਬਾਕੀ ਆਪਾਂ ਹੁਣ ਕੰਮ ਕਾਰ ਸਟਾਰਟ ਕਰਦੇ ਹਾਂ। ਅੱਜ ਮੇਰਾ ਫਾਸਟ ਹੈ, ਚਾਹ ਪੀ ਕੇ ਹਟੀ ਹਾਂ ਮੈਂ, ਬੱਚੇ ਸਰਦਾਰ ਜੀ ਚਲੇ ਗਏ ਤੇ ਹੁਣ ਕੰਮਾਂ ਕਾਰਾਂ ਨੂੰ ਹੱਥ ਪਾਉਂਦੇ ਹਾਂ, ਕੰਮ ਨਿਬੇੜਦੇ ਹਾਂ ਆਪਾਂ।
ਇਹ ਅਮਰੂਦ ਆਪਾਂ ਕੱਲ੍ਹ ਤੋੜ ਕੇ ਲੈ ਕੇ ਆਏ ਸੀ, ਜੋ ਰਾਤ ਰਾਤ ਦੇ ਵਿੱਚ ਦੇਖੋ ਖਰਾਬ ਹੋ ਗਏ ਨੇ। ਅੱਜ ਕੱਲ੍ਹ ਬਾਰਿਸ਼ਾਂ ਨੇ ਅਮਰੂਦ ਸਾਰੇ ਹੀ ਖਰਾਬ ਕਰ ਦਿੱਤੇ, ਕੀੜੇ ਪੈ ਗਏ ਅਮਰੂਦਾਂ ਦੇ ਵਿੱਚ। ਬਾਕੀ ਹੁਣ ਲੱਗਦੇ ਹਾਂ ਆਪਾਂ ਸੈਲਫ ਸਾਫ਼ ਕਰਦੇ ਹਾਂ, ਬਰਤਨ ਸਾਫ਼ ਕਰਦੇ ਹਾਂ। ਉਸ ਤੋਂ ਬਾਅਦ ਇੱਕ ਬੈੱਡਰੂਮ ਹੈ ਜਿਹੜਾ ਉਹ ਸਾਫ਼ ਕਰਨਾ। ਮੈਂ ਕੁਝ ਦਿਨ ਪਹਿਲਾਂ ਤੁਹਾਡੇ ਨਾਲ ਸ਼ੇਅਰ ਵੀ ਕੀਤਾ ਸੀ, ਮੈਂ ਕਿਹਾ ਸੀ ਕਿ ਥੋੜ੍ਹੇ ਦਿਨਾਂ ਵਿੱਚ ਹੀ ਹੁਣ ਇੱਕ ਇੱਕ ਰੂਮ ਕਰਕੇ ਹੈ ਨਾ PVC ਵਾਲ ਹੈ ਜਿਹੜੀ ਉਹ ਸਾਫ਼ ਕਰਨੀ ਹੈ। ਅੱਜ ਮੈਂ ਆਪਣੇ ਬੈੱਡਰੂਮ ਹੈ ਜਿਹੜਾ ਉਹ ਸਾਫ਼ ਕਰਨਾ ਸੀ। ਹੈਲਪਰ ਵੀ ਮੇਰੀ ਆ ਚੁੱਕੀ ਹੈ, ਨਾਲ ਹੈਲਪ ਕਰਾ ਰਹੀ ਸੀਗੀ। ਉਹਨੂੰ ਰੋਸ਼ਨਦਾਨ ਕਿਹਾ ਸਾਫ਼ ਕਰ, ਅਤੇ ਮੈਂ ਇਹ ਦੀਵਾਰਾਂ ਸਾਫ਼ ਕਰਨ ਲੱਗੀ ਸੀਗੀ। ਕਾਫੀ ਬਰਸਾਤਾਂ ਕਰਕੇ ਨਾ ਜਾਲੇ ਲੱਗ ਜਾਂਦੇ ਨੇ ਅਤੇ ਨਾ ਮਿੱਟੀ ਜਿਹੀ ਮਿੱਟੀ ਜਿਹੀ ਨਿਕਲਦੀ ਹੀ ਰਹਿੰਦੀ ਹੈ, ਪਤਾ ਨਹੀਂ ਕੀ ਚੱਕਰ ਹੈ ਇਹ। ਬਾਰਿਸ਼ਾਂ ਦੇ ਦਿਨਾਂ ਵਿੱਚ ਜ਼ਿਆਦਾ ਸਫਾਈ ਰੱਖਣੀ ਪੈਂਦੀ ਹੈ ਅਤੇ ਨਾ ਬਹੁਤ ਦਿਨ ਹੋ ਗਏ ਮੈਂ ਤੱਕ ਰਹੀ ਹਾਂ ਕਿ ਸਾਫ਼ ਕਰਾਂ, ਸਾਫ਼ ਕਰਾਂ, ਪਰ ਕਦੀ ਕੁਛ ਕੰਮ ਨਿਕਲ ਆਉਂਦਾ, ਕਦੀ ਕੁਛ ਕੰਮ ਨਿਕਲ ਆਉਂਦਾ। ਇਸੇ ਤਰ੍ਹਾਂ ਕਾਫੀ ਦਿਨ ਦਾ ਫੇਰ ਗੈਪ ਪੈ ਗਿਆ। ਬੱਚੇ ਜਦੋਂ ਘਰ ਹੁੰਦੇ ਨੇ ਫੇਰ ਵੀ ਹੈ ਨਾ ਇਹੋ ਜਿਹੇ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ, ਫੇਰ ਤਾਂ ਖਾਣਾ ਪਕਾਉਣਾ ਹੀ ਹੁੰਦਾ ਹੈ। ਸਵੇਰੇ ਲੇਟ ਉੱਠਦੇ ਨੇ, ਫੇਰ ਉਹੀ 11 ਵਜੇ ਤਾਂ ਬ੍ਰੇਕਫਾਸਟ ਹੁੰਦਾ। ਕੰਮ ਕਾਰ ਜਦੋਂ ਲੇਟ ਨਿਬੜਦੇ ਨੇ ਫਿਰ ਇਹੋ ਜਿਹੇ ਕੰਮਾਂ ਨੂੰ ਹੱਥ ਪਾਉਣ ਨੂੰ ਦਿਲ ਨਹੀਂ ਕਰਦਾ। ਬੱਚੇ ਜਦੋਂ ਸਕੂਲ ਗਏ ਹੁੰਦੇ ਨੇ ਫੇਰ ਹੀ ਦਿਲ ਕਰਦਾ ਇਹੋ ਜਿਹੇ ਕੰਮ ਕਾਰ ਕਰਨ ਨੂੰ। ਉਂਝ ਮੇਰਾ ਫਾਸਟ ਸੀਗਾ ਅੱਜ, ਪਰ ਫੇਰ ਵੀ ਮੈਂ ਲੱਗੀ ਰਹੀ। ਮੈਂ ਕਿਹਾ ਵੀ ਚਲੋ ਅੱਜ ਹੈ ਨਾ ਵੀ ਇਹ ਸਾਫ਼ ਕਰ ਦਿੰਦੀ ਹਾਂ ਬੈੱਡਰੂਮ, ਅੱਗੇ ਫਿਰ ਰੱਖੜੀ ਦਾ ਤਿਉਹਾਰ ਆਉਣਾ, ਉਸ ਤੋਂ ਪਹਿਲਾਂ ਸਾਰੇ ਰੂਮ ਨੇ ਜਿਹੜੇ ਉਹ ਮੈਂ ਸਾਫ਼ ਕਰ ਦੇਣੇ ਨੇ। ਫਿਰ ਰੱਖੜੀ 'ਤੇ ਤੁਹਾਨੂੰ ਪਤਾ ਹੀ ਹੈ ਨਾ ਵੀ ਆਪਾਂ ਜਾਣਾ ਵੀ ਹੁੰਦਾ ਘਰੇ, ਫਿਰ ਆਉਣਾ ਵੀ ਹੁੰਦਾ। ਇਸ ਕਰਕੇ ਆਪਾਂ ਇਹ ਸਾਰੇ ਕੰਮ ਕਾਰ ਨੇ ਜਿਹੜੇ ਨਿਬੇੜ ਦਿੰਦੇ ਹਾਂ। ਬਸ ਇੱਕ ਇਹ ਰਹਿ ਗਿਆ ਹੁਣ ਕਬਰਡ, ਇਹਨੂੰ ਵੀ ਸਾਫ਼ ਕਰ ਦਿੰਦੇ ਹਾਂ। ਇਸ ਦਾ ਵੀ ਬਹੁਤ ਬੁਰਾ ਹਾਲ ਹੋਇਆ ਪਿਆ ਸੀ। ਉਂਝ ਸਰਦਾਰ ਜੀ ਨੇ ਕੁਛ ਦਿਨ ਪਹਿਲਾਂ ਇਹਦੇ 'ਤੇ ਥਿਨਰ ਲਗਾ ਕੇ ਸਾਫ਼ ਕੀਤਾ ਸੀਗਾ। ਜਦੋਂ ਆਪਾਂ ਬਾਹਰ ਵਾਲੀ ਕਬਰਡ ਬਣਵਾਈ ਸੀਗੀ ਇਹ, ਉਸ ਟਾਈਮ ਸਰਦਾਰ ਜੀ ਨੇ ਥਿਨਰ ਨਾਲ ਸਾਫ਼ ਕੀਤਾ ਸੀਗਾ। ਅੱਜ ਬਸ ਮੈਂ ਇਸੇ ਤਰ੍ਹਾਂ ਇਹ ਸਾਫ਼ ਕਰ ਦਿੰਦੀ ਹਾਂ। ਅਤੇ ਉਸ ਤੋਂ ਬਾਅਦ ਫਿਰ ਕੱਲ੍ਹ ਮੇਰਾ ਸੂਟ ਰਹਿ ਗਿਆ ਸੀਗਾ ਜੋ ਕਟਿੰਗ ਕਰਨ ਵਾਲਾ, ਉਹ ਸੂਟ ਵੀ ਕਟਿੰਗ ਕਰਨਾ ਏ, ਕਿਉਂਕਿ ਫਿਰ ਮੈਨੂੰ ਇਹੀ ਹੈ ਕਿ ਰੱਖੜੀ ਤੋਂ ਪਹਿਲਾਂ ਜਿਹੜਾ ਦੋ ਇੱਕ ਸੂਟ ਮੇਰੇ ਪਏ ਨੇ, ਮੈਂ ਉਹ ਬਣਾ ਲੈਂਦੀ ਹਾਂ, ਫਿਰ ਤਾਂ ਸਾਰੀ ਗਰਮੀ ਨਿਕਲ ਜਾਣੀ ਹੈ। ਗਰਮੀ ਤੋਂ ਪਹਿਲਾਂ ਇਹ ਦੋ ਇੱਕ ਵਾਰੀ ਸੂਟ ਮੈਂ ਪਾਉਣਾ ਵੀ ਹੈ। ਸਵਾਣ ਨੂੰ ਕਿਸੇ ਤੋਂ ਹੈ ਨਾ ਸਿਲਾਈ ਕਰਵਾ ਵੀ ਲਈਏ, ਪਰ ਨਾ ਦਿਲ ਨਹੀਂ ਕਰਦਾ ਹੈਗਾ, ਕਿਉਂਕਿ ਜੋ ਕੱਪੜਾ ਆਪ ਸਿਲਾਈ ਕਰਕੇ ਆਪਾਂ ਪਾਉਂਦੇ ਆ ਨਾ, ਬਹੁਤ ਪ੍ਰਾਊਡ ਜਿਹਾ ਫੀਲ ਹੁੰਦਾ ਕਿ ਆਪਾਂ ਖੁਦ ਸਿਲਾਈ ਕੀਤੀ ਹੈ, ਫਿਰ ਪਾ ਰਹੇ ਹਾਂ, ਅਤੇ ਵਧੀਆ ਲੱਗਦਾ ਇਸ ਤਰ੍ਹਾਂ। ਬਾਕੀ ਮੈਂ ਆਪਣੇ ਨਾਲ ਨਾਲ ਆਪਣੀ ਫਰੈਂਡ ਨੂੰ ਵੀ ਰੀਸ ਲਗਾ ਲੈਂਦੀ ਹਾਂ, ਦੋਨੋਂ ਜਣੀਆਂ ਇਕੱਠੀਆਂ ਹੀ ਸੂਟ ਕਟਿੰਗ ਕਰ ਲੈਂਦੀਆਂ। ਉਹ ਆਪਣਾ ਬੈਠ ਕੇ ਬਣਾ ਲੈਂਦੀ ਹੈ, ਚਲੋ ਮੈਂ ਆਪਣੇ ਹੈ ਨਾ ਸੂਟ ਬਣਾ ਲੈਂਦੀ ਹਾਂ। ਇਸ ਤਰ੍ਹਾਂ ਕਰਕੇ ਦੋਨਾਂ ਦਾ ਦਿਲ ਵੀ ਲੱਗਿਆ ਰਹਿੰਦਾ ਅਤੇ ਨਾਲੇ ਕੰਮ ਵੀ ਬਣ ਜਾਂਦੇ ਨੇ। ਬਾਕੀ ਇਹ ਇੱਥੇ ਆਪਾਂ ਹੁਣ ਲੱਗੇ ਹਾਂ ਕੱਪੜੇ ਪ੍ਰੈਸ ਕਰਨ। ਸਰਦਾਰ ਜੀ ਦੇ ਕੱਪੜੇ ਚਾਰ ਪੰਜ ਪੈਂਟਾਂ ਇਕੱਠੀਆਂ ਹੋ ਗਈਆਂ ਸੀਗੀਆਂ ਪ੍ਰੈਸ ਵਾਲੀਆਂ। ਮੇਰੇ ਕੋਲੋਂ ਇੱਕ ਇੱਕ ਦਿਨ ਪਹਿਲਾਂ ਨਹੀਂ ਕੱਪੜੇ ਪ੍ਰੈਸ ਹੋਏ, ਅਤੇ ਇਹ ਜਿਹੜੇ ਅੱਜ ਵਾਸ਼ ਕੀਤੇ ਸੀਗੇ ਉਹ ਪ੍ਰੈਸ ਕਰਨ ਲੱਗੀ ਹਾਂ।
ਤੇ ਹੁਣ ਸ਼ਾਮ ਨੂੰ ਆਪਾਂ ਕਰਨ ਲੱਗੇ ਹਾਂ ਕਟਿੰਗ। ਕੱਲ੍ਹ ਜਿਹੜਾ ਸੂਟ ਰਹਿ ਗਿਆ ਸੀ ਮੇਰੇ ਵਾਲਾ, ਉਹਦੇ trouser ਦੀ cutting ਕਰਨ ਲੱਗੇ ਆ। ਮੈਂ ਸੋਚਿਆ ਚਲੋ ਤੁਹਾਡੇ ਨਾਲ ਆਪਾਂ trouser ਦੀ cutting ਹੈ ਜਿਹੜੀ ਸ਼ੇਅਰ ਕਰਦੇ ਹਾਂ, ਬੜੇ ਆਸਾਨ ਜਿਹਾ ਤਰੀਕਾ। ਤੇ ਚਲੋ ਦਿਖਾਉਂਦੀ ਆ ਤੁਹਾਨੂੰ ਕਿਸ ਤਰ੍ਹਾਂ cutting ਕਰਦੇ ਹਾਂ ਆਪਾਂ trouser.
तुम बोलना शुरू करना फिर
ਲਓ ਜੀ, ਤੁਹਾਨੂੰ ਟੇਲਰ ਸਾਹਿਬ ਜੀ ਦੱਸਣਗੇ ਹੁਣ ਕਿੱਦਾਂ cutting ਕਰਨੀ ਹੈ trouser ਦੀ। ਦੱਸੋ ਜੀ ਟੇਲਰ ਸਾਹਿਬ ਜੀ, ਪਹਿਲਾਂ ਲੈਂਥ ਦੱਸੋ, ਕਿੰਨੀ ਲੈਂਥ ਲਈ ਹੈ ਆਪਾਂ?
सबको नमस्कार।
ਨਮਸਕਾਰ ਹੋ ਗਿਆ। ਅੱਗੇ ਲੈਂਥ ਬਤਾਓ ਕਿਤਨੀ ਹੈ?
हमारे पजामे की लेंथ है 35 इंच।
ਥੋੜਾ ਉੱਚੀ ਬੋਲੋ। 35 ਇੰਚ।
35 हमने तैयार रखना है, तो बेल्ट हमारी यहाँ ऊपर लगेगी, तो इसलिए 2 इंच हम बेल्ट छोड़ के लेंथ नाप लेते हैं 35 इंच, ठीक है।
2 ਇੰਚ ਆਪਾਂ ਲਿਆ ਨੀਚੇ ਫੋਲਡ ਕਰਨ ਲਈ ਮੂਰੀ, ਠੀਕ ਹੈ।
2 इंच फोल्ड के लिए लिया। बेल्ट लेनी है हमने, कमर जो है हिप का चौथा हिस्सा लेके उसमें 2 प्लस करने हैं।
2 ਪਲੱਸ ਕਰਨਾ।
हाँ, हिप है इनकी 40, तो 40 में 2 प्लस, 40 का चौथा हिस्सा हुआ 10, 10 में प्लस 2 किए 12, ठीक है, 12 इंच की हमारी कमर आ गई है।
12।
उसके बाद आसन है, आसन हमने लेना है हिप का चौथा हिस्सा प्लस 3 इंच, ठीक है, 13 इंच।
13 ਇੰਚ ਲਿਆ ਆਪਾਂ ਆਸਨ।
आसन लेके आगे से क्रोच एरिए के 2 इंच का क्रोच एरिया लेना है और हमने यहाँ से शेप दे देना है, ठीक है।
ਸ਼ੇਪ ਆਪਾਂ ਦਿੱਤੀ ਹੈ ਸ਼ੇਪਰ ਨਾਲ।
उसके बाद हमने जितना ये एरिया है उसको नाप लेना है और उसका कर लेना है ਹਾਫ।
ਹਾਫ। ਇਹ ਦੇਖੋ, ਇਹ ਅਸੀਂ ਹਾਫ ਲਿਆ ਇੱਥੇ 7 ਇੰਚ।
ਹਾਫ ਪੁਆਇੰਟ ले लेना है 7 इंच। ये टोटल 14 हो गया था, 14 का 7।
ਇਹ 14 ਇੰਚ ਸੀਗਾ, ਇੱਥੇ ਆਪਾਂ 7 ਇੰਚ ਦਾ ਹਾਫ ਲੈ ਕੇ ਇਸੀ ਤਰ੍ਹਾਂ
ऐसे ही यहाँ से भी 7 इंच का हमने 7 इंच लेके इसका हाफ लगाना है। और जितना हमारा पोंचा हमारा जैसे 6 इंच है तो 3 इंच इस तरफ से, 3 इंच उस तरफ से लेके
ਹਾਂ, ਦੋਨਾਂ ਸਾਈਡਾਂ ਤੋਂ 3 ਇੰਚ ਇੱਧਰ ਤੋਂ, 3 ਇੰਚ ਉੱਧਰ ਤੋਂ ਲੈ ਕੇ ਆਪਾਂ ਸ਼ੇਪ ਪੱਟੀ ਕੇ ਸਾਥ
शेप पट्टी के साथ शेप देके इधर से और इधर से, और ये ऊपर का हमने काट लिया। अब हम लगाएंगे नीचे की,
ਨੀਚੇ ਵਾਲੀ ਸਾਈਡ cutting ਕਰਨੀ ਆ ਆਪਾਂ।
ये नीचे का रखा है।
ਸਾਡੇ ਉਂਝ ਦਿਮਾਗ 'ਚ ਆ ਗਿਆ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਆਪਾਂ ਸ਼ੇਅਰ ਕਰ ਦਿੰਨੇ ਆ।
तो सबसे पहले नीचे का 3 इंच फालतू लेंगे हम, ठीक है। और 1 इंच
ਇਹ ਫਾਲਤੂ ਲਿਆ ਕਿਉਂ ਹੈ, ਇਹ ਵੀ ਦੱਸੋ।
ये ताकि ये नीचे से हमारा कई बार पजामा ना खिंचता है, उठा उठा सा रहता है, तो उससे ये उठा खिंचाव नहीं आएगा, ठीक है।
ਉਹ ਖਿਚਾਵ ਨਹੀਂ ਪਏਗਾ, ਜੋ ਖਿਚਾਅ ਪੈਂਦਾ ਇਸ ਤਰ੍ਹਾਂ ਖਿਚਾਅ ਬਿਲਕੁਲ ਨਹੀਂ ਪੈਣਾ ਹੈਗਾ।
हमने 1 इंच क्रोच एरिया बढ़ाना है यहाँ से, ठीक है। तो यहाँ से सीधी ना 1 इंच यहाँ से क्रोच एरिया का ज़्यादा लेके और यहाँ से 3 इंच ऊपर फालतू कपड़ा लिया है और इसको इससे मिला देना है ये वाले क्रोच एरिया से, और फिर यहाँ से शेप दी है। और 1-1 इंच का यहाँ से भी मार्जिन ले लेना है हमने देख के,
ਹਾਂ, 1-1 ਇੰਚ ਦਾ ਮਾਰਜਨ ਲਿਆ।
बस। अब इसको मिला देना।
ਬਹੁਤ ਸੌਖਾ ਤਰੀਕਾ trouser ਦਾ ਅਤੇ ਸਭ ਤੋਂ ਬੈਸਟ ਹੈ ਕਿ ਇਹ ਖਿਚਾਵ ਨਹੀਂ ਪੈਂਦਾ ਹੈਗਾ ਇਸ ਤਰ੍ਹਾਂ cutting ਕਰਨ ਨਾਲ।
और इस तरफ से कुछ नहीं करना है, बस सीधा ऐसे ही काट लेना है।
ਇੱਧਰੋਂ ਕੁਛ ਨਹੀਂ ਛੇੜਛਾੜ ਕਰਨੀ ਹੈਗੀ, ਜਿਹੜੀ ਛੇੜਛਾੜ ਕਰਨੀ ਹੈ ਇੱਧਰ ਕਰ ਲਈ ਆਪਾਂ।
यहाँ से हमने इसको ऐसे कर लेना।
ਇਹ ਦੇਖੋ, ਇਹ ਨਿਸ਼ਾਨੀ ਇਸ ਤਰ੍ਹਾਂ ਲਗਾਣੀ ਹੈ।
बाकी सिलाई करते हुए देख पता लगेगा आगे की, अगर सिलाई दिखानी हो तो दिखा देना है ना करते हुए।
ਕੋਸ਼ਿਸ਼ ਯਾਰ, ਬਸ ਫਿਰ ਇੰਨਾ ਟਾਈਮ ਨਹੀਂ ਹੁੰਦਾ ਹੈਗਾ। cutting ਦਿਖਾਤੀ, ਸ਼ੇਅਰ ਕਰ ਦਿੱਤੀ, ਬਹੁਤ ਹੈ। ਫਿਰ ਤਾਂ ਐਂ ਹੁੰਦਾ ਬਸ ਜਿਹੜੀਆਂ ਸਿਲਾਈਆਂ ਚਾਰ ਲੱਗਣੀਆਂ ਨਾ trouser ਨੂੰ ਲਗਾ ਕੇ ਪਾਸੇ ਕਰੀਏ, ਕਿਉਂਕਿ ਇੰਨਾ ਟਾਈਮ ਤੁਹਾਨੂੰ ਪਤਾ ਮੇਰੇ ਕੋਲ ਹੁੰਦਾ ਨਹੀਂ ਹੈਗਾ। ਲਓ ਜੀ, ਇਹ cutting ਕਰ ਦਿੱਤਾ ਆਪਾਂ ਹੁਣ। ਅਤੇ ਬੜਾ ਆਸਾਨ ਤਰੀਕਾ, ਸਭ ਤੋਂ ਮੇਨ ਗੱਲ ਹੈ ਜਿਹੜਾ ਖਿਚਾਅ ਪੈਂਦਾ ਨਾ, ਉਸ ਤੋਂ ਛੁਟਕਾਰਾ ਮਿਲ ਜਾਂਦਾ ਇਸ ਤਰ੍ਹਾਂ cutting ਕਰਨ ਨਾਲ। ਬਹੁਤ ਵਧੀਆ ਫਿਟਿੰਗ ਆਉਂਦੀ ਹੈ। ਇਹ cutting ਹੋ ਚੁੱਕਿਆ ਹੈ trouser ਅਤੇ ਬਸ ਹੁਣ ਸ਼ਰਟ ਰਹਿ ਗਈ, ਸ਼ਰਟ ਨੂੰ ਨਿਸ਼ਾਨੀਆਂ ਲਗਾਵਾਂਗੇ। ਉਮੀਦ ਤਾਂ ਹੈਗੀ ਹੈ ਕਿ ਸਭ ਤੋਂ ਪਹਿਲਾਂ ਇਹੀ ਸੂਟ ਤਿਆਰ ਕਰ ਦੇਵਾਂ, ਦੂਜਾ ਬਾਅਦ ਦੇ ਵਿੱਚ cutting ਕਰਾਂਗੀ। ਕੱਲ੍ਹ ਤੱਕ ਇਹ ਸੂਟ ਕਰ ਲੈਣਾ ਕੰਪਲੀਟ।
ਤੁਸੀਂ ਅੱਜ ਸ਼ਰਟ ਬਣਾ ਲਿਓ ਆਪਣੀ, ਹੈ ਨਾ?
ਬਸ ਮੈਂ ਸ਼ਰਟ ਨਾਲ, ਪਜਾਮਾ ਮੇਰਾ ਬਣ ਗਿਆ।
ਹਾਂ, ਇਹਨਾਂ ਨੇ ਪਜਾਮਾ ਤਿਆਰ ਕਰ ਲਿਆ। ਮੇਰੇ ਕੋਲ ਅੱਜ ਟਾਈਮ ਨਹੀਂ ਲੱਗਿਆ ਦਿਨ 'ਚ, ਬਿਜੀ ਸੀਗੀ ਮੈਂ, ਬਹੁਤ ਬਿਜੀ ਸੀ।
ਪਜਾਮਾ ਆਪਾਂ ਨੇ ਸਿਲ ਕੇ ਤਿਆਰ ਕਰ ਲਿਆ।
ਨੈਕਸਟ ਡੇ ਆਪਾਂ ਕੀਤਾ ਪਜਾਮਾ ਸਿਲਾਈ ਤੇ ਹੁਣ ਤੁਹਾਨੂੰ ਜਿਹੜਾ ਆਪਾਂ ਕੱਲ੍ਹ ਕਹਿ ਰਹੇ ਸੀਗੇ ਨਾ, ਬੈਲਟ ਦੱਸਾਂਗੇ ਕਿਸ ਤਰ੍ਹਾਂ ਲੱਗਣੀ ਆ, ਉਹ ਦੱਸਣ ਲੱਗੇ ਆ।
ਅੱਗੇ ਦੀ ਬੈਲਟ के लिए हमने
ਇਹ ਬੈਲਟ ਤਿਆਰ ਕਰ ਰਹੇ ਹਾਂ ਆਪਾਂ। ਪਹਿਲਾਂ
2 इंच की बुकरम की पट्टी हमने काट ली है।
2 ਇੰਚ ਦਾ ਲਿਆ ਆਪਾਂ ਬੁਕਰਮ।
और इसको ऐसे कपड़े पे लगा रही है, प्रेस के साथ चिपका लेंगे।
ਸੌਖਾ ਤਰੀਕਾ ਇਹ। ਬਾਕੀ ਸ਼ਰਟ ਵੀ ਬਣਾ ਲਈ, ਪਜਾਮਾ ਹੁਣ ਇਹ ਟਰਾਊਜ਼ਰ ਰੈਡੀ ਕਰ ਰਹੇ ਹਾਂ। ਸਿਲਾਈਆਂ ਲਗਾ ਲਈਆਂ ਟਰਾਊਜ਼ਰ ਦੀਆਂ, ਬਾਅਦ ਦੇ ਵਿੱਚ ਦਿਖਾ ਦਾਂਗੇ ਤੁਹਾਨੂੰ। ਇਸ ਤਰ੍ਹਾਂ ਇਹ ਦੇਖੋ, ਪ੍ਰੈਸ ਨਾਲ ਬੁਕਰਮ ਹੈ ਜਿਹੜੀ ਚਿਪਕਾ ਲੈਣੀ ਹੈ ਕੱਪੜੇ 'ਤੇ,
ਹੈ ਨਾ?
ਇਹਨੂੰ ਫਿਰ ਇਸ ਤਰ੍ਹਾਂ ਦੇਖੋ ਫੋਲਡ ਕਰ ਲੈਣਾ ਹੈ। ਬਿਲਕੁਲ ਸਫਾਈ ਨਾਲ ਹੈ ਜਿਹੜੀ ਇਹ ਦੇਖੋ ਬੈਲਟ ਰੈਡੀ ਹੋਣੀ ਹੈ ਇਸ ਤਰ੍ਹਾਂ ਪ੍ਰੈਸ ਦੇ ਨਾਲ। ਤੇ ਬਾਕੀ ਇੱਥੋਂ ਅੱਧੇ ਇੰਚ ਦਾ ਹੈ ਨਾ ਕੱਪੜਾ ਹੋਰ ਐਕਸਟਰਾ ਉਹ ਕਰਨਾ ਆਪਾਂ ਨੇ ਕਟਿੰਗ। ਅੱਧਾ ਇੰਚ ਇੱਧਰ ਵਧਾ ਕੇ ਇੱਥੋਂ ਕਟਿੰਗ ਕਰਨਾ। ਥੋੜ੍ਹਾ ਜਿਹਾ ਵੱਧ ਲੈਣਾ ਕੱਪੜਾ ਇੱਧਰੋਂ। ਇਹ ਆਪਾਂ ਕਰ ਰਹੇ ਹਾਂ ਅਗਲੇ ਪੱਲੇ ਲਈ cutting, 4 ਇੰਚ ਪਿੱਛੇ, ਸੌਰੀ, ਪਿੱਛੇ ਵਾਲੇ ਪੱਲੇ ਲਈ ਕਟਿੰਗ। ਇਹਦੇ 'ਚ ਆਪਾਂ ਜੋ ਲਾਸਟਿਕ ਪਾਣੀ ਹੈ, ਲਾਸਟਿਕ ਲਈ ਆਪਾਂ 4 ਇੰਚ ਦਾ ਇਹ ਕੱਪੜਾ ਕਟਿੰਗ ਕਰ ਰਹੇ ਹਾਂ। ਜਿੰਨੀ ਆਪਣੀ ਉਹ ਰੈਡੀ ਹੋਇਆ ਟਰਾਊਜ਼ਰ, ਉਹਨੂੰ ਮਿਣ ਕੇ ਬੈਕ ਸਾਈਡ ਉਹਦੀ ਫਿਰ ਇਹ ਕਟਿੰਗ ਕਰ ਲੈਣਾ। ਇਹ ਟਰਾਊਜ਼ਰ ਦੀਆਂ ਦੇਖੋ ਸਿਲਾਈਆਂ ਲਗਾ ਰੱਖੀਆਂ ਮੈਂ। ਇੱਥੇ ਆਪਾਂ ਪਾਏ ਆ ਦੋ ਵਲ ਇੱਦਾਂ, ਇਹਦੇ ਨਾਲ ਹੈ ਜਿਹੜੀ ਸ਼ੇਪ ਹੈ ਬਹੁਤ ਵਧੀਆ ਆ ਜਾਂਦੀ ਹੈ। 4 ਇੰਚ ਦਾ ਇੱਥੋਂ ਡਿਸਟੈਂਸ ਲਈ ਆਪਾਂ, ਹੈ ਨਾ, 4 ਇੰਚ ਦਾ ਤਾਂ ਇੱਥੋਂ ਹੈ ਅਤੇ ਨੀਚੇ ਨੂੰ ਇਹ 5 ਇੰਚ ਦਾ ਹੈ। ਅਤੇ ਹੁਣ ਆਪਾਂ ਜਿਹੜੀ ਇਹ ਪੱਟੀ ਰੈਡੀ ਕੀਤੀ ਹੈ ਬੁਕਰਮ ਵਾਲੀ, ਫਰੰਟ ਦੇ ਵਿੱਚ ਤਾਂ ਇਹ ਆਣੀ ਹੈ, ਇਹਨੂੰ ਇੱਥੇ ਰੱਖ ਕੇ ਇਹ ਦੇਖੋ ਇਸ ਤਰ੍ਹਾਂ ਜੋੜ ਦੇਣੀ ਹੈ। ਇੱਥੋਂ ਸਿਲਾਈ ਸਟਾਰਟ ਕਰਕੇ ਇੱਥੇ ਤੱਕ ਆਪਾਂ ਪਹਿਲਾਂ ਹੀ ਸਿਲਾਈ ਲਗਾ ਲੈਂਦੇ ਹਾਂ, ਅੱਗੇ ਫਿਰ ਦਿਖਾਉਂਦੇ ਹਾਂ ਤੁਹਾਨੂੰ। ਸਿਲਾਈ ਆਪਾਂ ਦੇਖੋ ਇਹ ਲਗਾ ਲਈ ਅਤੇ ਹੁਣ ਨਾ ਇਸ ਤਰ੍ਹਾਂ ਫੋਲਡ ਕਰ ਦੇਣਾ ਬਾਹਰਲੀ ਸਾਈਡ ਨੂੰ, ਅਤੇ ਬਾਹਰਲੀ ਸਾਈਡ ਨੂੰ ਇਹਨੂੰ ਫੋਲਡ ਕਰਕੇ ਸਿਲਾਈ ਲਗਾ ਦੇਣੀ ਹੈ। ਬੈਲਟ ਜੋ ਅੱਗੇ ਵਾਲੀ ਹੈ ਉਹ ਰੈਡੀ ਹੋ ਜਾਣੀ ਹੈ। ਇਹ ਦੇਖੋ, ਇਹ ਗੁੰਮ ਇਸ ਤਰ੍ਹਾਂ ਲੱਗ ਜਾਣੀ ਹੈ ਸਿਲਾਈ।
ਸਫਾਈ ਨਾਲ ਬਿਲਕੁਲ ਬੈਲਟ ਰੈਡੀ ਹੋ ਜਾਣੀ। ਇਸ ਤਰ੍ਹਾਂ ਦੇਖੋ, ਇਹ ਪੂਰੀ ਫਿਨਿਸ਼ਿੰਗ ਆ ਗਈ ਹੈ। ਤੇ ਹੁਣ ਆਪਾਂ ਜਿਹੜਾ ਇਹ ਪਿੱਛੇ ਵਾਲਾ ਰਹਿ ਗਿਆ ਹੈ ਨਾ ਪਾਰਟ, ਇਹਨੂੰ ਵੀ ਰੈਡੀ ਕਰਦੇ ਹਾਂ। ਹੁਣ ਆਪਾਂ ਜਿਹੜਾ ਇਹ ਦੇਖੋ ਲਾਸਟਿਕ ਲਈ ਕੱਪੜਾ ਕੱਟਿਆ, ਇਹਨੂੰ ਵੀ ਰੱਖਦੇ ਹਾਂ, ਸਿਲਾਈ ਲਗਾਉਂਦੇ ਹਾਂ। ਇੱਥੇ ਇੱਕ ਪੈਰ ਦੀ ਸਿਲਾਈ। ਇਹ ਦੇਖੋ, ਇਸ ਤਰ੍ਹਾਂ ਆਪਾਂ ਕੱਪੜਾ ਨਾਲ ਜੋੜ ਲਿਆ ਤੇ ਇਸ ਸਾਈਡ ਵੀ ਇੱਕ ਪੈਰ ਦੀ ਆਪਾਂ ਸਿਲਾਈ ਲਗਾ ਲਈ ਹੈ। ਹੁਣ ਇਹਨੂੰ ਦੱਸਦੇ ਹਾਂ ਅੱਗੇ ਤੁਹਾਨੂੰ ਕਿ ਲਾਸਟਿਕ ਹੈ ਜੋ ਕਿਸ ਤਰ੍ਹਾਂ ਜੋੜਨੀ ਹੈ। ਆਪਾਂ ਹੁਣ ਇਸ ਨੂੰ ਕੱਪੜੇ ਨੂੰ ਇਸ ਸਾਈਡ ਫੋਲਡ ਕਰ ਲੈਣਾ। ਦੇਖੋ, ਬਿਲਕੁਲ ਚੰਗੀ ਤਰ੍ਹਾਂ ਫੋਲਡ ਕਰਕੇ ਫਿਨਿਸ਼ਿੰਗ ਦੇ ਨਾਲ ਕਰਨਾ ਕੰਮ। ਇਸ ਤਰ੍ਹਾਂ ਫੋਲਡ ਕਰਕੇ ਫਿਰ ਇੱਥੇ ਰੱਖ ਲੈਣੀ ਹੈ ਲਾਸਟਿਕ ਤੇ ਇਸ ਤਰ੍ਹਾਂ ਸਿਲਾਈ ਲਗਾ ਦੇਣੀ ਹੈ। ਇਹ ਸਿਲਾਈ ਇਸ ਤਰ੍ਹਾਂ ਲਗਾ ਕੇ ਫਿਰ ਦਿਖਾਉਂਦੇ ਹਾਂ ਤੁਹਾਨੂੰ। ਇੱਕ ਹੱਥ ਨਾਲ ਨਾ ਬਹੁਤ ਔਖਾ ਸ਼ੂਟ ਵੀ ਕਰਨਾ, ਦਿਖਾਣਾ ਵੀ। ਨਹੀਂ, ਬਸ ਹੋ ਗਿਆ। ਬਸ ਇਹਨੂੰ ਡਬਲ ਸਿਲਾਈ ਕਰ ਲੈਂਦੇ ਆ ਆਪਾਂ। ਇਹ ਸਿਲਾਈ ਆਪਾਂ ਹੁਣ ਡਬਲ ਕਰ ਲੈਂਦੇ ਆ। ਇਹ ਦੇਖੋ, ਦੋਨੋਂ ਸਾਈਡ ਆਪਾਂ ਇਸ ਤਰ੍ਹਾਂ ਸਿਲਾਈ ਲਗਾ ਲਈ ਹੈ ਤੇ ਹੁਣ ਅੰਦਰ ਦੀ ਤਰਫ ਇਹਨੂੰ ਫੋਲਡ ਕਰ ਦੇਣਾ ਬਸ। ਟਰਾਊਜ਼ਰ ਬਣ ਕੇ ਰੈਡੀ ਹੋ ਚੁੱਕੇ ਆ ਤੇ ਇਹ ਬੈਲਟ ਦੇਖ ਲਓ ਜੋ ਆਪਾਂ ਅਲੱਗ ਤੋਂ ਲਗਾਈ ਹੈ, ਹੈ ਨਾ, ਬਹੁਤ ਵਧੀਆ ਫਿਨਿਸ਼ਿੰਗ ਆਉਂਦੀ ਹੈ ਇਸ ਤਰੀਕੇ ਨਾਲ। ਤੇ ਬਸ ਇਸੇ ਨਾਲ ਕਰ ਦਿੰਨੇ ਆਪਾਂ ਅੱਜ ਦੇ ਵਲੌਗ the and. Next vlog 'ਚ ਮਿਲਾਂਗੇ ਹੁਣ। Bye bye.